ਦੋਸਤੋ, ਕਈ ਦਿਨ ਤੋਂ ਸ਼ਬਦਾਂ ਦੀ ਗੱਲ ਕਰ ਰਹੇ ਹਾਂ। ਅੱਜ ਇੱਕ ਮੁਹਾਵਰਾ ਹੈ ਟੇਢੀ ਖੀਰ, ਜਿਹਦਾ ਅਰਥ ਹੈ ਮਤਲਬ ਔਖਾ ਕੰਮ ਜਿਹੜਾ ਕਿਸੇ ਤੋਂ ਨਹੀਂ ਹੁੰਦਾ, ਉਦੋਂ ਅਸੀਂ ਇਹ ਵਰਤਦੇ ਹਾਂ ਕਿ ਇਹ ਟੇਢੀ ਖੀਰ ਹੈ, ਮੈਥੋਂ ਨਹੀਂ ਇਹ ਕੰਮ ਹੋਣਾ। ਪਰ ਇਹ ਟੇਢੀ ਖੀਰ ਪਿਆ ਕਿਵੇਂ, ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਹੈ। ਕਹਿੰਦੇ ਵੀ ਕੋਈ ਵਿਅਕਤੀ ਜਿਹੜਾ ਹੈਗਾ ਨੇਤਰਹੀਣ ਸੀ ਬਚਪਨ ਤੋਂ ਹੀ, ਤੇ ਉਸ ਨੂੰ ਕੋਈ ਸੱਜਣ ਰੋਟੀ ਲਈ ਸੱਦਾ ਜਿਹੜਾ ਹੈਗਾ ਦੇ ਕੇ ਗਿਆ। ਤਾਂ ਉਸ ਸੱਜਣ ਨੇ ਪੁੱਛਿਆ, ਜਿਹੜਾ ਨੇਤਰਹੀਣ ਸੀ, ਕਿ ਤੂੰ ਕੀ ਖਵਾਏਂਗਾ ਵੀ ਰੋਟੀ 'ਚ? ਉਹ ਕਹਿੰਦਾ, ਖੀਰ ਖਵਾਊਂਗਾ ਜੀ। ਉਹ ਕਹਿੰਦਾ, ਖੀਰ ਕਿਹੋ ਜਿਹੀ ਹੁੰਦੀ ਹੈ? ਹੁਣ ਸਾਹਮਣੇ ਵਾਲਾ ਵਿਅਕਤੀ ਜਿਹੜਾ ਸੀ ਨਾ, ਉਹਨੂੰ ਉਮੀਦ ਨਹੀਂ ਸੀ ਕਿ ਇਹ ਸਵਾਲ ਕਰੂਗਾ। ਉਹ ਕਹਿੰਦਾ, ਜੀ ਚਿੱਟੇ ਰੰਗ ਦੀ ਹੁੰਦੀ ਹੈ। ਉਹ ਕਹਿੰਦਾ, ਚਿੱਟਾ ਰੰਗ ਕੀ ਹੁੰਦਾ? ਉਹ ਕਹਿੰਦਾ, ਜੀ ਬਗਲੇ ਵਰਗਾ ਹੁੰਦਾ। ਉਹ ਕਹਿੰਦਾ, ਬਗਲਾ ਕੀ ਹੁੰਦਾ? ਤਾਂ ਉਹਨੇ ਮਤਲਬ ਇਸ ਤਰ੍ਹਾਂ ਆਪਣੀਆਂ ਬਾਂਹ ਕੂਹਣੀ ਮੋੜ ਕੇ ਦੱਸਿਆ ਕਿ ਬਗਲੇ ਦੀ ਐਂ ਧੌਣ ਹੁੰਦੀ ਹੈ। ਤਾਂ ਉਸ ਸੱਜਣ ਨੇ ਕੂਹਣੀ ਤੇ ਐਂ ਹੱਥ ਲਾਇਆ ਤੇ ਕਿਹਾ ਵੀ ਯਾਰ, ਤੇਰੀ ਖੀਰ ਤਾਂ ਟੇਢੀ ਬਹੁਤ ਹੈ, ਇਹ ਨਹੀਂ ਖਾਧੀ ਜਾਣੀ। ਸੋ ਉੱਥੋਂ ਇਹ ਮੁਹਾਵਰਾ ਬਣਿਆ ਟੇਢੀ ਖੀਰ।